ਸਰ, ਜਦੋਂ ਕੋਈ ਬੰਦਾ ਸਵਰਗਵਾਸ ਹੋ ਜਾਂਦਾ ਤਾਂ ਜਿਹੜੀ ਉਹਦੀ Virasat ਆ, ਤਾਂ ਉਹਦੇ ਜਿਹੜੇ ਪਰਿਵਾਰ ਵਾਲੇ ਮੈਂਬਰ ਨੇ ਉਹ ਉਸ Virasat ਨੂੰ ਕਿਵੇਂ ਲੈਣ, ਇਹਦੇ ਲਈ ਕੀ ਕੀ ਸਾਨੂੰ ਸਾਵਧਾਨੀਆਂ ਰੱਖਣੀਆਂ ਜ਼ਰੂਰੀ ਨੇ?
ਹਾਂਜੀ, ਦੇਖੋ, ਜਿਹੜੀ Virasat ਹੈ ਉਹ ਤਾਂ ਵਾਰਸਾਂ ਨੂੰ ਜਿਹੜੇ ਵੀ ਹੈਗੇ ਨੇ ਉਹਦੇ ਕਾਨੂੰਨੀ ਵਾਰਸ, ਉਹਨਾਂ ਨੂੰ ਸਾਰਿਆਂ ਨੂੰ ਜਾਊਗੀ।
ਹਾਂਜੀ,
ਸਪੋਜ਼ ਕਰੋ ਉਹਦੀ ਮਾਂ ਵੀ ਜਿਉਂਦੀ ਹੈ ਜੀ, ਮਾਂ ਨੂੰ ਵੀ ਹਿੱਸਾ ਜਾਏਗਾ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ,
ਚਾਰ ਮੁੰਡੇ ਨੇ ਸਪੋਜ਼ ਕਰ ਲਓ ਤੇ ਦੋ ਭੈਣਾਂ ਨੇ, 6 ਸੱਤਵੀਂ ਮਾਂ, ਸੱਤਾਂ ਨੂੰ ਬਰਾਬਰ ਹਿੱਸਿਆਂ 'ਚ ਜ਼ਮੀਨ ਜਾਣੀ ਹੀ ਜਾਣੀ ਹੈ ਜੀ।
ਠੀਕ ਹੈ ਜੀ।
ਜੇ ਕਿਸੇ ਦੀ ਪਹਿਲਾਂ ਡੈਥ ਹੋਈ ਹੋਈ ਹੈ ਕਿਸੇ ਮੁੰਡੇ ਦੀ, ਤਾਂ ਉਹਦੇ, ਹਾਂ, ਉਹਨਾਂ ਪਰਿਵਾਰ ਦੇ ਬੱਚਿਆਂ ਚੋਂ ਜੇ ਕਿਸੇ ਦੀ ਡੈਥ ਹੋਈ ਹੋਈ ਹੈ ਪਹਿਲਾਂ, ਮੁੰਡੇ ਜਾਂ ਕੁੜੀ ਦੀ, ਉਹਦੇ ਗਾਹਾਂ ਜਿਹੜੇ ਬੱਚੇ ਨੇ ਉਹਨਾਂ ਨੂੰ ਜਾਊਗਾ ਉਹਦਾ ਹਿੱਸਾ, ਸੱਤਵਾਂ ਹਿੱਸਾ ਜਾਣੀ ਕਿ ਉਹਦੇ ਬੱਚੇ ਤੇ ਘਰ ਵਾਲੀ ਨੂੰ, ਉਹਨਾਂ ਨੂੰ ਵੀ ਜਾਊਗਾ।
ਪਰਿਵਾਰ 'ਚ, ਠੀਕ ਹੈ ਜੀ, ਬਿਲਕੁਲ ਜੀ, ਜੀ, ਠੀਕ ਹੈ ਜੀ,
ਉਹ ਚੋਂ ਜੇ ਉਹਦੀ ਮਾਂ ਜਿਉਂਦੀ ਬੈਠੀ ਹੈ, ਜਿਹੜਾ ਬੰਦੇ ਦੀ ਡੈਥ ਹੋਈ ਹੈ, ਉਹਨੂੰ ਵੀ ਹਿੱਸਾ ਜਾਣਾ ਹੈ।
ਠੀਕ ਹੈ, ਹਾਂਜੀ ਹਾਂ, ਠੀਕ ਆ,
ਉਹ ਤਾਂ ਹਿੱਸੇ ਉਸ ਹਿਸਾਬ ਨਾਲ ਜਾਣਗੇ ਜਾਣਗੇ।
ਠੀਕ ਆ,
ਆਪਾਂ ਪਰਿਵਾਰ ਦੇ ਬੰਦਿਆਂ ਨੂੰ ਜੇ ਸਿੱਧੀ Virasat ਕਰ ਰਹੇ ਫਿਰ ਛੱਡ ਨਹੀਂ ਸਕਦੇ। ਜੇ ਵਸੀਤਾਂ ਕੀਤੇ ਹੋਏ ਨੇ ਫਿਰ ਗੱਲ ਵੱਖਰੀ ਹੈ।
ਹਾਂਜੀ ਹਾਂ, ਠੀਕ ਆ। ਜੇ ਮਤਲਬ ਉਹ ਜੋ ਬੰਦਾ ਸਵਰਗਵਾਸ ਹੋਇਆ, ਜੇ ਉਹ ਪਹਿਲਾਂ ਵਸੀਅਤ ਕਰ ਜੇ,
ਪਹਿਲਾਂ ਵਸੀਤ ਕਰ ਜਾਂਦਾ ਫਿਰ ਵੱਖਰੀ ਗੱਲ ਹੈ, ਫਿਰ ਤਾਂ ਜਿਹਨੂੰ ਵਸੀਤ ਕੀਤੇ ਉਹਨਾਂ ਨੂੰ ਇੰਤਕਾਲ ਹੋਊਗਾ ਜੀ।
ਠੀਕ ਹੈ, ਜਿਹਦੇ ਵਸੀਅਤ ਦੇ ਵਿੱਚ ਨਾਮ ਪੈ ਗਿਆ, ਠੀਕ ਆ,
ਹਾਂ, ਅੱਛਾ, ਜਦੋਂ ਕੁਰਸੀਨਾਮਾ ਬਣਦਾ, ਕੁਰਸੀਨਾਮੇ 'ਚ ਸਾਰੇ ਵਾਰਸ ਦਿਖਾਉਣੇ ਪੈਂਦੇ ਨੇ।
ਠੀਕ ਹੈ ਜੀ,
ਜਦੋਂ ਇਹ ਵਸੀਤ ਕੀਤੀ ਹੋਈ ਹੈ, ਸਪੋਜ਼ ਕਰੋ ਚਾਰ ਹਿੱਸੇਦਾਰ ਨੇ, ਦੋ ਕੁੜੀਆਂ ਨੇ, 6 ਨੇ, ਦੋ ਕੁੜੀਆਂ ਛੱਡਤੀਆਂ, ਚਾਰਾਂ ਨੂੰ ਵਸੀਤ ਕਰਾ ਗਿਆ, ਸਾਨੂੰ ਕੁਰਸੀਨਾਮੇ 'ਚ 6 ਦਿਖਾਉਣੇ ਪੈਣੇ ਨੇ, ਆਪਾਂ ਛੱਡ ਨਹੀਂ ਸਕਦੇ ਕਿਸੇ ਨੂੰ ਕੁਰਸੀਨਾਮੇ 'ਚ।
ਹਾਂਜੀ, ਠੀਕ ਆ। ਅੱਛਾ, ਜੋ ਕੁੜੀਆਂ ਵਿਆਹ ਵੀ ਦਿੱਤੀਆਂ ਹੋਣਗੀਆਂ,
ਹਾਂ, ਚਾਹੇ ਵਿਆਹੀਆਂ ਨੇ ਚਾਹੇ ਕੁਮਾਰੀਆਂ ਨੇ, ਉਹ ਕੁਰਸੀਨਾਮੇ 'ਚ ਤਾਂ ਆਪਾਂ ਨੂੰ ਦਿਖਾਉਣੀਆਂ ਪੈਣਗੀਆਂ 6।
ਠੀਕ ਆ,
ਇੰਤਕਾਲ ਵਸੀਤ ਦੇ ਮੁਤਾਬਕ ਚਾਰਾਂ ਨਾਲ ਹੋ ਜੂ, ਪਰ ਕੁਰਸੀਨਾਮੇ 'ਚ ਦਿਖਾਉਣੇ ਚਾਹੀਦੇ ਨੇ, ਕੁਰਸੀਨਾਮੇ 'ਚ ਨਹੀਂ ਛੱਡਣੇ ਚਾਹੀਦੇ ਆਪਾਂ ਨੂੰ ਕਿਸੇ ਵੀ ਵਾਰਸ ਨੂੰ।
ਠੀਕ ਆ, ਠੀਕ ਹੈ ਜੀ,
ਜੇ ਕੁਰਸੀਨਾਮੇ 'ਚ ਆਪਾਂ ਕਿਸੇ ਵਾਰਸ ਨੂੰ ਛੱਡਦੇ ਹਾਂ ਤਾਂ ਕੱਲ੍ਹ ਨੂੰ ਆਪਾਂ ਨੂੰ 420 ਦੇ ਕੇਸ 'ਚ ਆਪਾਂ ਹੈਰਾਨ ਹੋ ਸਕਦੇ ਹਾਂ, ਅਦਾਲਤਾਂ ਦੇ ਚੱਕਰਾਂ 'ਚ ਪੈ ਸਕਦੇ ਹਾਂ।
ਹੈਰਾਨ ਹੋ ਸਕਦੇ ਆ, ਠੀਕ, ਠੀਕ ਆ। ਤੇ ਇਹਦੇ ਨਾਲ ਸਰ ਇੱਕ ਹੋਰ ਸਵਾਲ ਆ, ਤੇ ਜਦੋਂ ਬੰਦਾ ਸਵਰਗਵਾਸ ਹੋ ਜਾਂਦਾ ਫਿਰ ਉਹਦੀ ਜਿਹੜੀ ਦਰਖਾਸਤ ਆ, ਮੰਨ ਲਓ ਵੀ ਉਹ ਪਰਿਵਾਰ ਵਾਲੇ ਮੈਂਬਰ ਕਿੱਥੇ ਦੇਣ ਵੀ ਸਾਡੀ ਜੋ Virasat ਆ ਸਾਡੇ।
ਦਰਖਾਸਤ ਦੇਣ ਦੀ ਕੋਈ ਲੋੜ ਨਹੀਂ ਹੈ।
ਅੱਛਾ ਜੀ,
ਆਪਾਂ ਇੱਕ ਤਾਂ ਡੈਥ ਸਰਟੀਫਿਕੇਟ, ਇੱਕ ਨੰਬਰਦਾਰ ਨੂੰ ਨਾਲ ਜਾ ਕੇ ਪਟਵਾਰੀ ਲਵੇ ਇੰਤਕਾਲ ਦਰਜ ਕਰਾ ਸਕਦੇ ਹਾਂ।
ਜੀ, ਠੀਕ ਹੈ ਜੀ, ਠੀਕ ਹੈ ਜੀ,
ਜੇ ਪਟਵਾਰੀ ਕਹਿੰਦਾ ਵੀ ਜਾਣੀ ਕਿ ਪਹਿਲਾਂ ਤੁਸੀਂ ਐਪਲੀਕੇਸ਼ਨ ਦਿਓ ਤਹਿਸੀਲਦਾਰ, ਆਪਾਂ ਤਹਿਸੀਲਦਾਰ ਤੋਂ ਐਪਲੀਕੇਸ਼ਨ ਮਾਰਕ ਕਰਾ ਕੇ ਵੀ ਸਾਡੇ ਪਿਤਾ ਦੀ ਡੈਥ ਹੋ ਚੁੱਕੀ, ਸਾਡੇ ਪਾਸੀ ਫਲਾਣੇ ਫਲਾਣੇ ਵਾਰਸ ਆ, ਇਹਨਾਂ ਦੇ ਨਾਂ ਸਾਡਾ Virasat ਦਾ ਇੰਤਕਾਲ ਹੋਣਾ ਚਾਹੀਦਾ।
ਹਾਂਜੀ ਹਾਂ ਜੀ, ਠੀਕ ਆ,
ਡੈਥ ਸਰਟੀਫਿਕੇਟ ਲਿਜਾ ਕੇ ਤੇ ਉਹ ਤਹਿਸੀਲਦਾਰ ਤੋਂ ਮਾਰਕ ਕਰਾ ਕੇ ਆਪਾਂ ਪਟਵਾਰੀ ਲਵੇ ਜਾ ਕੇ ਦਰਜ ਕਰਾ ਸਕਦੇ ਹਾਂ ਇੰਤਕਾਲ।
ਠੀਕ ਹੈ ਜੀ, ਠੀਕ,
ਵੈਸੇ ਸਿੱਧਾ ਵੀ Virasat ਦਾ ਦਰਜ ਕਰ ਸਕਦਾ, ਦਰਖਾਸਤ ਦੀ ਕੋਈ ਲੋੜ ਨਹੀਂ ਹੈ।
ਠੀਕ ਹੈ, ਕੋਈ ਲੋੜ ਨਹੀਂ ਹੈ।
ਦਰਖਾਸਤ ਉਹ ਤਾਂ ਰੋਜ਼ਨਾਮੇ 'ਚ ਰਪਟ ਪਾਉਣੀ ਹੈ ਜਦੋਂ ਉਹਨੇ, ਉਦੋਂ ਉਹਨਾਂ ਨੇ ਦਸਤਖਤ ਕਰਾ ਲੈਣੇ ਨੇ ਜਿਹੜੇ ਬੰਦੇ ਉੱਥੇ ਗਏ ਨੇ ਦਰਜ ਕਰਾਉਣ ਵਾਸਤੇ ਵੀ ਹਾਂ ਸਾਡੇ ਆਹ ਵਾਰਸ ਨੇ, ਨੰਬਰਦਾਰ ਦੇ ਵੀ ਦਸਤਖਤ ਕਰਾ ਲੂਗਾ ਤੇ ਉਹਦੇ ਜਿਹੜਾ ਬੰਦਾ ਦਰਜ ਕਰਾਉਣ ਗਿਆ ਉਹਦੇ ਵੀ, ਵੀ ਇਸ ਤੋਂ ਬਗੈਰ ਕੋਈ ਹੋਰ ਵਾਰਸ ਨਹੀਂ ਹੈ ਸਾਡਾ।
ਹੂੰ ਹੂੰ, ਠੀਕ, ਠੀਕ ਹੈ ਜੀ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸੀ ਤੁਹਾਡੇ ਨੇ ਸਵਾਲ ਕਰਿਆ ਸੀ ਵੀ ਜੇ ਕੋਈ ਬੰਦਾ ਸਵਰਗਵਾਸ ਹੋ ਜਾਏ ਤਾਂ ਉਹਦੀ Virasat ਨੂੰ ਅਸੀਂ ਆਪਣੇ ਨਾਮ ਕਿਵੇਂ ਕਰਵਾਈਏ। ਬਿਲਕੁਲ ਸੌਖਾ ਜੀ ਸਰ ਨੇ ਤਰੀਕਾ ਦੱਸਿਆ, ਕੋਈ ਲੰਮਾ ਚੌੜਾ ਕਰਨ ਦੀ ਲੋੜ ਨਹੀਂ, ਬਸ ਸਾਨੂੰ ਲੋੜ ਆ ਇਹ ਚੀਜ਼ਾਂ ਤੇ ਧਿਆਨ ਦੇਣ ਦੀ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕੋਈ ਬੰਦਾ, ਆਮ ਜਿਹੀਆਂ ਗੱਲਾਂ ਹੁੰਦੀਆਂ ਨੇ, ਅਸੀਂ ਇਹ ਗੱਲਾਂ ਨੂੰ ਲੈ ਕੇ ਵੀ ਬੜੇ ਕਿ ਚਿੰਤਾ ਦਾ ਵਿਸ਼ਾ ਬਣਾ ਲੈਣਾ। ਇੱਕ ਸਾਡੇ ਘਰ ਵਿੱਚ ਘਟਨਾ ਹੋ ਜਾਂਦੀ ਹੈ, ਦੂਜੀ ਅਸੀਂ ਇਹ ਚੀਜ਼ ਦਾ ਹਊਆ ਰੱਖਦੇ ਹਾਂ ਵੀ ਪਤਾ ਨਹੀਂ ਕਿਵੇਂ ਹੋਊ, ਕੀ ਹੋਊ। ਸੋ ਇਦਾਂ ਦੀ ਦਿੱਕਤ ਵਾਲੀ ਗੱਲ ਨਹੀਂ ਹੁੰਦੀ, ਸਿਰਫ ਸਿੰਪਲ ਜਿਹੀ ਡਾਕੂਮੈਂਟ ਹੁੰਦੇ ਨੇ ਜੋ ਅਸੀਂ ਪਟਵਾਰੀ ਸਾਹਿਬ ਨੂੰ ਦੇਣੇ ਹੁੰਦੇ ਨੇ। ਸੋ ਜਾਣਕਾਰੀ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਸਰ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਜੀ, ਧੰਨਵਾਦ।